ਸੁਰਾਂਦੀ ਮਾਲਿਕ ਗਾਇਕ ਸਚੇਤ ਵਾਲਾ ਅੱਜ ਭਿੰਡਾ ਦੇ ਏਮਜ ਹਸਪਤਾਲ ਦੇ ਵਿੱਚ ਆਪਣੇ ਆਖਰੀ ਸਾਹਾਂ ਦੇ ਨਾਲ ਲੜ ਰਿਹਾ ਹੈ ਤਸਵੀਰਾਂ ਦੇ ਵਿੱਚ ਤੁਹਾਨੂੰ ਦਿਖਾਵਾਂਗੇ ਕਿਸ ਤਰ੍ਹਾਂ ਦੇ ਉਹਨਾਂ ਦੇ ਹਾਲਾਤ ਨੇ ਕਿ ਜਦੋਂ ਕਿ ਪੰਜਾਬ ਦੇ ਵਿੱਚ ਬੜੀ ਫੇਮ ਇਸਤੇ ਮਸ਼ਹੂਰ ਗਾਇਕ ਗਾਇਕਾ ਜਿਹੜੀ ਹੈਗੀ ਆ ਸਚੇਤ ਵਾਲਾ ਅੱਜ ਇਸ ਹਸਪਤਾਲ ਦੇ ਵਿੱਚ ਆਪਣੀ ਬਹੁਤ ਔਰ ਜ਼ਿੰਦਗੀ ਦੀ ਜਿਹੜੀ ਲੜਾਈ ਲੜ ਰਹੀ ਹੈ ਜਿਨ੍ਹਾਂ ਦੇ ਬੜੇ ਸਰੋਤਿਆਂ ਦੇ ਪੰਜਾਬੀ ਲੋਕਾਂ ਦੇ ਜਿਹੜਾ ਮਨੋਰੰਜਨ ਦੇ ਲਈ ਜਿਹੜੇ ਕਾਫੀ ਉਹਨਾਂ ਦੇ ਜਿਹੜੇ ਗੀਤ ਸੀ ਲੋਕਾਂ ਦੇ ਕੰਨਾਂ ਦੇ ਵਿੱਚ ਪਹੁੰਚਦੇ ਹੁੰਦੇ ਸੀ ਜਿਨ੍ਹਾਂ ਨੇ ਕਿ ਅਕਪਲਦੀਪ ਮਾਨਕ ਸਾਹਿਬ ਦੀ ਗੱਲ ਕਰ ਲਈ ਤੇ ਜਾ ਲਾਹਵੀਰੇ ਦੀ ਗੱਲ ਕਰ ਲਈ ਉਹਨਾਂ ਦੇ ਨਾਲ ਬੜਾ ਸਮਾਂ ਡਿਊਟ ਵੀ ਗਾਇਆ ਤੇ ਜਿਹੜੇ ਬਹੁਤ ਸਾਰੇ ਲੋਕ ਉਹਨਾਂ ਦੇ ਕੀਰਤਨ ਨੂੰ ਪਿਆਰ ਕਰਦੇ ਸੀ ਪਰ ਅੱਜ ਉਹਨਾਂ ਦੇ ਹਾਲਾਤ ਘਰ ਦੇ ਵੀ ਨਹੀਂ ਠੀਕ ਹੈਗੇ ਔਰ ਉਹਨਾਂ ਦੇ ਬੇਟੇ ਦੇ ਨਾਲ ਵੀ ਗੱਲਬਾਤ ਕੀਤੀ ਉਹਨਾਂ ਦੇ ਬੇਟੇ ਨੇ ਦੱਸਿਆ ਕਿ ਜਿਹੜੇ ਸਾਡਾ ਕਾਰ ਸੀ ਮਕਾਨ ਸੀ ਜਿਹੜੀ ਕੋਠੀ ਸੀ ਉਹ ਵੀ ਵੇਚ ਵਟ ਕੇ ਅਸੀਂ ਬਾਲਾ ਤੇ ਲਗਾ ਦਿੱਤੀ ਸਿਹਤ ਵਾਲਾ ਤੇ ਲਗਾ ਦਿੱਤੀ ਜਿਹੜੇ ਉਹਨਾਂ ਦੇ ਹਾਲਾਤ ਹੈ ਸਿਹਤ ਠੀਕ ਨਹੀਂ ਰਹਿੰਦੀ ਹੈ ਅੱਜ ਕੱਲ کافی ਜਿਹੜਾ ਆਪਾਂ ਤੁਹਾਨੂੰ ਦਿਖਾਵਾਂਗੇ ਕਿ ਉਹਨਾਂ ਦੇ ਹਾਲਾਤ ਕਿਸ ਤਰ੍ਹਾਂ ਦੇ ਵੀ ਦਿਖਾਏ ਹੋਏ ਨੇ ਤੇ ਜਿਹ ਮੈਂ ਸ਼ਹਿਰ ਬਠਿੰਡਾ ਸਚਾ ਸਿੰਘ ਨਰਚੇ ਰਹਿਣ ਵਾਲਾ ਮੇਰੇ ਮਮਾ ਦਾ ਨਾਮ ਸੁਚੇਤ ਬੱਲਣਾ ਨੇ ਜੋ ਕਿ ਕਾਫੀ ਟਾਈਮ ਤੋਂ ਸਿੰਗਿੰਗ ਕਰਦੇ ਆ ਰਹੇ ਨੇ 90 ਤੋਂ ਲੈ ਕੇ ਹੁਣ ਤੱਕ ਉਹਨਾਂ ਨੇ ਸਿੰਗਿੰਗ ਕੀਤੀ ਆ ਤੇ ਸੋ ਅੱਜ ਐਵੇਂ ਦੇ ਹਾਲਾਤ ਆ ਗਏ ਨੇ ਵੀ ਅੱਜ ਉਹਨਾਂ ਦੀ ਇੱਕ ਸੁਰਤਾ ਕੀ ਕਵਾਜ ਵੀ ਨਹੀਂ ਨਿਕਲਦੀ ਹੈਗੀ ਯਾਨੀ ਕਿ ਉਹਨਾਂ ਦੀ ਆਵਾਜ਼ ਸੁਣਨ ਨੂੰ ਵੀ ਅਸੀਂ ਤਰਸ ਚੁੱਕੇ ਆ ਤੇ ਅੱਜ ਵੀ ਮੇਰੇ ਵੀ ਜਿੰਨਾ ਹੋ ਸਕਦਾ ਸੀ ਅਸੀਂ ਘਰ ਵੀ ਵੇਚਦਾ ਨਾ ਨ ਵੀ ਕੋਈ ਜ਼ਿਆਦਾ ਰੋਜ਼ਗਾਰ ਨਹੀਂ ਹੈਗਾ ਵੀ ਜਾਂ ਪੈਸਿਆਂ ਦੀ ਔਰ ਨਹੀਂ ਹੈਗੀ ਕਿਸੇ ਪਾਸੋਂ ਪਰ ਹਜੇ ਵੀ ਉਹਨਾਂ ਦਾ ਇਲਾਜ ਚੱਲਦਾ ਪਿਆ ਕੋਈ ਫਰਕ ਨਹੀਂ ਪੈ ਰਿਹਾ ਹੁਣ ਮੇਰੇ ਕੋਲ ਕੋਈ ਹੋਰ ਕਿਸ ਸਹਾਰਾ ਨਹੀਂ ਹੈਗਾ ਕੋਈ ਆਸਰਾ ਨਹੀਂ ਹੈਗਾ ਤੋਂ ਮੇਰੀ ਤੁਹਾਡੇ ਸਾਰਿਆਂ ਨੂੰ ਇਹ ਬੇਨਤੀ ਹੈ ਵੀ ਜੋ ਵੀ ਮੇਰੀ ਕੋਈ ਹੈਲਪ ਕਰ ਸਕਦੇ ਤਾਂ ਪਲੀਜ਼ ਜ਼ਰੂਰ ਕਰਿਓ ਇਹ ਤੁਹਾਨੂੰ ਦਾਖਲ ਹੋਇਆ ਇਸ ਹਸਪੀਟਲ ਚ ਦਾਖਲ ਨਹੀਂ ਡੱਬ ਵਾਲੀ ਰੋਡ ਤੇ ਉਹਨਾਂ ਨੂੰ ਹਾਰਟ ਅਟੈਕ ਦਾ ਵੀ ਹੈ ਤੇ ਗੁਰਦਿਆਂ ਦੇ ਵਿੱਚ ਵੀ ਪ੍ਰੋਬਲਮ ਆਈ ਹੈ 슈ਗਰ ਵੀ ਹੈਗਾ